ਸਾਵਣ ਮਹੀਨੇ ਦੇ ਨਵਰਾਤਰੇ ਅੱਜ ਤੋਂ ਸ਼ੁਰੂ ਹੋ ਗਏ ਆ ਤੇ ਕੀ ਪ੍ਰਬੰਧ ਪੁਲਿਸ ਪ੍ਰਸ਼ਾਸਨ ਦੇ ਤੇ ਪੁਲਿਸ ਦੇ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਮਾਤਾ ਦੀ। ਮਾਤਾ ਚਿੰਤਪੁਰਨੀ ਜੀ ਦੇ ਮੇਲਾ ਜਿਹੜਾ ਹੈਗਾ ਆ, ਉਹ ਅੱਜ 25 ਤਰੀਕ ਤੋਂ ਸਟਾਰਟ ਹੋ ਰਿਹਾ ਆ ਤੇ ਮੈਂ ਸਾਰੇ ਹੀ ਸ਼ਰਧਾਲੂਆਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਦੇ ਵਿੱਚ ਸ਼ਾਮਲ ਹੋਣ ਤੇ ਉੱਥੇ ਮੱਥਾ ਟੇਕਣ। ਮੈਂ ਆਪ ਨੂੰ ਦੱਸਣਾ ਚਾਹੁੰਦਾ ਹਾਂ ਕਿ ਮਾਤਾ ਚਿੰਤਪੁਰਨੀ ਦੇ ਮੇਲੇ ਦੀ ਸਿਕਿਉਰਿਟੀ ਦੇ ਸੰਬੰਧ ਵਿੱਚ ਵੱਖ-ਵੱਖ ਮੁਲਾਜ਼ਮਾਂ ਦੀਆਂ ਜਿਹੜੀਆਂ ਵੱਖ-ਵੱਖ ਪੁਆਇੰਟਾਂ ਤੇ, ਜਿਵੇਂ ਪੈਟਰੋਲਿੰਗ ਪਾਰਟੀ ਹੋ ਗਈ, ਨਾਕੇ ਹੋ ਗਏ, ਮੈਡੀਕਲ ਟੀਮਾਂ ਹੋ ਗਈਆਂ, ਸਾਡਾ ਕੰਟਰੋਲ ਰੂਮ ਹੋ ਗਿਆ ਆ। ਜੇ ਕਿਸੇ ਨੂੰ ਕੋਈ ਵੀ ਤਕਲੀਫ ਹੁੰਦੀ ਹੈਗੀ ਆ, ਕੰਟਰੋਲ ਰੂਮ ਨਾਲ ਤਾਲਮੇਲ ਕਰ ਸਕਦਾ ਆ। ਇਸੇ ਤਰ੍ਹਾਂ ਕਰੀਬ 250 ਤੋਂ ਲੈ ਕੇ 300 ਦੇ ਵਿੱਚ ਵਿੱਚ ਮੁਲਾਜ਼ਮ ਜਿਹੜਾ ਆ, ਦੋਨੋਂ ਸ਼ਿਫਟਾਂ ਦੇ ਵਿੱਚ, ਦਿਨ ਅਤੇ ਰਾਤ ਦੀ ਸ਼ਿਫਟਾਂ ਦੇ ਵਿੱਚ ਲਗਾਏ ਗਏ ਹਨ। ਮੈਂ ਆਪਣੇ ਜਿਹੜੇ ਲੰਗਰ ਲਾਉਂਦੇ ਹੈਗੇ ਆ ਸ਼ਰਧਾਲੂ, ਉਹਨਾਂ ਨੂੰ ਬੇਨਤੀ ਕਰਦਾ ਆ ਕਿ ਜਿਹੜੇ ਆਪ ਵੱਲੋਂ ਡੀਜੇ ਲਗਾਏ ਜਾਂਦੇ ਆ, ਕਿਰਪਾ ਕਰਕੇ ਜਿਹੜੇ ਹੈਗੇ ਉਹ ਡੀਜੇ ਦੀ ਆਵਾਜ਼ ਬਹੁਤ ਘੱਟ, ਧੀਮੀ ਆਵਾਜ਼ ਵਿੱਚ ਲਾਇਆ ਜਾਵੇ, ਤਾਂ ਜੋ ਟ੍ਰੈਫਿਕ ਦੀ ਸਮੱਸਿਆ ਜਿਹੜੀ ਆਉਂਦੀ ਹੈਗੀ ਹੈ ਮੇਲੇ ਦੇ ਵਿੱਚ, ਉਹ ਟ੍ਰੈਫਿਕ ਦੀ ਸਮੱਸਿਆ ਨਾ ਆ ਸਕੇ। ਕਿਉਂਕਿ ਜਦੋਂ ਡੀਜੇ ਬਹੁਤ ਉੱਚੀ ਆਵਾਜ਼ ਵਿੱਚ ਲੱਗਾ ਹੁੰਦਾ ਆ ਤੇ ਜਿਹੜੇ ਸ਼ਰਧਾਲੂ ਹੁੰਦੇ ਆ ਕਈ ਜਿਹੜੇ, ਉਹ ਉੱਥੇ ਨੱਚਣ ਲੱਗ ਪੈਂਦੇ ਹੈਗੇ ਆ, ਉੱਥੇ ਖੜੇ ਹੋ ਕੇ ਦੇਖਣ ਲੱਗ ਪੈਂਦੇ ਹੈਗੇ ਆ। ਸੋ ਇਸ ਕਰਕੇ ਪਹਿਲੀ ਤਾਂ ਮੇਰੀ ਬੇਨਤੀ ਇਹੀ ਹੈਗੀ ਆ ਕਿ ਡੀਜੇ ਜਿਹੜਾ ਆ, ਪਹਿਲੀ ਗੱਲ ਤਾਂ ਲਗਾਇਆ ਨਾ ਜਾਵੇ ਤੇ ਲਾਇਆ ਜਾਵੇ ਤੇ ਉਹਦੇ ਵਿੱਚ ਭਜਨ ਲਾਏ ਜਾਣ ਤੇ ਭਜਨ ਲਾ ਕੇ ਤੇ ਅੰਦਰ ਜਿਹੜੀ ਹੈਗੀ ਧੀਮੀ ਆਵਾਜ਼ ਦੇ ਵਿੱਚ ਹੀ ਲਾਏ ਜਾਣ। ਦੂਸਰਾ ਜਿਹੜਾ ਹੈਗਾ ਆ, ਮੋਬਾਈਲ ਲੰਗਰ ਲੱਗਦੇ ਹੈਗੇ ਆ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈਗੀ ਆ ਕਿ ਆਪਣੀ ਜਿਹੜੀ ਸੇਫ ਜਗ੍ਹਾ, ਜਿਹੜੀ ਸਾਈਡ ਤੇ, ਜਿਹਦੇ ਨਾਲ ਟ੍ਰੈਫਿਕ ਜਾਮ ਨਾ ਹੋਵੇ, ਉਹ ਉਸ ਜਗ੍ਹਾ ਨੂੰ ਜਿਹੜਾ ਹੈਗਾ ਆ ਆਪਣੇ ਲੰਗਰ ਲਾ ਸਕਦੇ ਆ। ਆਪਣੀ ਗੱਡੀਆਂ ਦੇ ਵਿੱਚ ਆ ਕੇ ਦੂਰੋਂ ਦੂਰੋਂ ਆਪਣੇ ਸ਼ਰਧਾਲੂ ਲਾਉਂਦੇ ਆ, ਉਹਨਾਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਸਾਈਡ ਤੇ ਹੋ ਕੇ ਤੇ ਜਿੱਥੇ ਜਗ੍ਹਾ ਮਿਲਦੀ ਹੈਗੀ ਆ, ਉੱਥੇ ਲੰਗਰ ਲਾਏ ਜਾਣ। ਫੇਰ ਮੈਂ ਸਾਰੇ ਹੀ ਜਿਹੜੇ ਸ਼ਰਧਾਲੂ ਹੈਗੇ ਆ, ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਆ ਉੱਥੇ ਮੱਥਾ ਟੇਕਣ ਜਾ ਕੇ, ਤੇ ਗੱਡੀਆਂ ਜਿਹੜੀਆਂ ਪਾਰਕਿੰਗ ਕਰਨੀਆਂ ਹੈਗੀਆਂ, ਉਹ ਪਾਰਕਿੰਗ ਗੱਡੀਆਂ ਜਿਹੜੀਆਂ ਬਿਲਕੁਲ ਸਾਈਡ ਤੇ ਕੀਤੀਆਂ ਜਾਣ, ਤਾਂ ਜੋ ਸਾਨੂੰ ਵੀ ਜਿਹੜਾ ਹੈਗਾ ਸਖਤੀ ਨਾ ਕਰਨੀ ਪਵੇ। ਅਸੀਂ ਸਖਤੀ ਕਰਨੀ ਸਾਨੂੰ ਤਾਂ ਹੀ ਪੈਂਦੀ ਹੈ ਜਦੋਂ ਪਾਰਕਿੰਗ ਜਿਹੜੀ ਹੈਗੀ ਹੈ ਗੱਡੀਆਂ ਕਰਕੇ ਤੇ ਆਪ ਜਿਹੜਾ ਮੇਲਾ ਦੇਖਣ ਲੋਕੀ ਚਲੇ ਜਾਂਦੇ ਆ।
ਸਰ, ਦੇਖਣ ਵਿੱਚ ਆਇਆ ਕਿ ਜਿਹੜੇ ਵਾਹਨ ਹੈਗੇ ਆ, ਭਾਰ ਢੋਣ ਵਾਲੇ ਵਾਹਨ ਆ, ਉਹ ਸਵਾਰੀਆਂ ਲਿਜਾ ਕੇ ਲੈ ਕੇ ਜਾਂਦੇ ਆ।
ਆ ਉਹ ਉਸ ਜਿਹੜੇ ਜਿਵੇਂ ਟਰੈਕਟਰ ਟਰਾਲੀ ਹੋ ਗਿਆ ਜਾਂ ਹੋਰ ਵੀ ਜਿਹੜੇ ਭਾਰ ਢੋਣ ਵਾਲੇ ਸਮਾਨ ਹੈ, ਆਪਣੇ ਵਹੀਕਲ ਹੈਗੇ ਆ, ਉਹਨਾਂ ਨੂੰ ਅਸੀਂ ਬਿਲਕੁਲ ਹੀ ਬਾਉਂਡ ਕੀਤਾ ਹੋਇਆ ਹੈ। ਤੇ ਮੈਂ ਆਪ ਦੇ ਮਾਧਿਅਮ ਰਾਹੀਂ ਇਹ ਵੀ ਬੇਨਤੀ ਕਰਦਾ ਆ ਕਿ ਇਸ ਤਰ੍ਹਾਂ ਦੀ ਜਿਹੜੀ ਹੈਗੀ ਕੋਈ ਵੀ ਵਹੀਕਲ ਨਾ ਲੈ ਕੇ ਆਉਣ, ਤਾਂ ਜੋ ਅਸੀਂ ਉਹਨਾਂ ਨੂੰ ਰੋਕੀਏ ਤੇ ਉਹ ਖੱਜਲ ਖੁਆਰ ਹੋਣ।
ਸਰ, ਟ੍ਰੈਫਿਕ ਨੂੰ ਲੈ ਕੇ ਬਹੁਤ ਰਸ਼ ਹੋ ਜਾਂਦਾ ਹੈ, ਕੀ ਵਨ ਵੇ ਵੀ ਕੀਤਾ ਜਾ ਰਿਹਾ ਹੈ?
ਹਾਂਜੀ, ਸਾਡੇ ਜਿਹੜੇ ਦੋ ਨਾਕੇ ਆਪਣੇ ਇੱਕ ਗਗਰੇਟ ਦੇ ਵਿੱਚ ਤੇ ਇੱਕ ਉਹਨਾਂ ਦੇ ਵਿੱਚ ਡਾਈਵਰਸ਼ਨ ਵਾਸਤੇ ਜਿਹੜੀ ਹੈਗੀ, ਜਿਹੜੀ ਉਧਰੋਂ ਟ੍ਰੈਫਿਕ ਆਉਣੀ ਹੈ ਮੱਥਾ ਟੇਕਣ ਤੋਂ ਬਾਅਦ, ਉਹ ਜਿਹੜੀ ਹੈਗੀ ਹੈ ਡਾਈਵਰਟ ਕੀਤੀ ਗਈ ਹੈਗੀ ਹੈ। ਉਹ ਵਾਇਆ ਉਹਨਾਂ ਜਿਹੜੀ ਹੈਗੀ ਹੈ ਸਾਡੀ ਹੁਸ਼ਿਆਰਪੁਰ ਆਊਗੀ। ਉਹਨੂੰ ਜਿਹੜੀ ਹੈਗੀ ਟ੍ਰੈਫਿਕ ਨੂੰ ਇਸ ਪਾਸੇ ਜਿਹੜਾ ਚਿੰਤਪੁਰਨੀ ਰੋਡ ਤੇ ਜਿਹੜਾ ਆ, ਉਹਨੂੰ ਅਲਾਉਡ ਨਹੀਂ ਹੈਗਾ।
ਸਰ, ਆਖਰ ਵਿੱਚ ਮਾਤਾ ਦੇ ਸ਼ਰਧਾਲੂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਮਾਤਾ ਦੇ ਸ਼ਰਧਾਲੂ ਨੂੰ ਜਿਹੜੇ ਵੀ ਹੈਗੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਆ ਕੇ ਆਪਣਾ ਮੱਥਾ ਟੇਕਣ ਤੇ ਪੀਸਫੁਲੀ ਜਿਹੜਾ ਹੈਗਾ ਆ, ਜਿਹੜੇ ਹੁੱਲੜਬਾਜ਼ ਹੈਗੇ ਆ ਉਹਨਾਂ ਤੋਂ ਬਚ ਕੇ ਰਹਿਣ। ਤੇ ਜਿਹੜੇ ਹੁੱਲੜਬਾਜ਼ ਨੂੰ ਮੈਂ ਵਾਰਨਿੰਗ ਵੀ ਦਿੰਦਾ ਆ ਕਿ ਜੇ ਕੋਈ ਵੀ ਹੁੱਲੜਬਾਜ਼ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਕਰਦਾ ਆ, ਕੋਈ ਕਿਸੇ ਤਰ੍ਹਾਂ ਦੀ ਕਿਸੇ ਨੂੰ ਤੰਗ ਪਰੇਸ਼ਾਨ ਕਰਦਾ ਆ ਜਾਂ ਰੋਡ ਬਲੌਕ ਕਰਦਾ ਹੈ, ਕਿਸੇ ਤਰ੍ਹਾਂ ਵੀ ਕੋਈ ਉਹ ਕਾਨੂੰਨ ਆਪਣੇ ਹੱਥ ਤੇ ਲੈਂਦਾ ਆ, ਤੇ ਉਹਦੇ ਨਾਲ ਸਖਤੀ ਤੋਂ ਸਖਤੀ ਜਿਹੜਾ ਹੈਗਾ ਆ, ਤਰੀਕੇ ਨਾਲ ਨਿਪਟਿਆ ਜਾਊਗਾ।